ਹਾਂਜੀ, ਕੀ ਕਹੋਗੇ ਜੀ, ਜਿਹੜਾ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਪਿਆ ਜੀ ਅੱਜ?
ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਦਿਨ ਬਹੁਤ ਮੰਦਭਾਗਾ ਦਿਨ ਹੈ ਜੀ, ਬੜਾ ਮਨਹੂਸ ਦਿਨ ਚੜ੍ਹਿਆ। ਸੁਰਿੰਦਰ ਸ਼ਿੰਦਾ ਜਿੱਥੇ ਇਹ ਰੱਬ ਵੱਲੋਂ ਭੇਜੇ ਗਏ ਫਰਿਸ਼ਤੇ ਹੁੰਦੇ ਕਲਾਕਾਰ, ਤੇ ਇਹੋ ਜਿਹੇ ਕਲਾਕਾਰ ਪੈਦਾ ਹੋਣੇ ਬੜੇ ਮੁਸ਼ਕਲ ਹੈ।
ਹੂੰ ਥੱਲੇ ਰੱਖੇ ਥੱਲੇ। ਹੂੰ
ਸ਼ਿੰਦਾ ਜੀ ਦੇ ਜਾਣ ਨਾਲ ਜਿਹੜੇ ਪੰਜਾਬੀ ਇੰਡਸਟਰੀ ਨੂੰ, ਸੰਗੀਤ ਇੰਡਸਟਰੀ ਨੂੰ, ਸੰਗੀਤ ਜਗਤ ਨੂੰ, ਪੰਜਾਬੀ ਸੱਭਿਆਚਾਰ ਨੂੰ, ਪੰਜਾਬੀ ਮਾਂ ਬੋਲੀ ਨੂੰ ਬਹੁਤ ਵੱਡਾ ਘਾਟਾ ਪਿਆ, ਨਾ ਪੂਰਾ ਹੋਣ ਵਾਲਾ ਘਾਟਾ ਹੈ ਮੇਰਾ।
ਲਗਾਤਾਰ ਉਹਨਾਂ ਨੇ ਜਿਹੜਾ ਸੱਭਿਆਚਾਰ ਨੂੰ ਜਿੰਦਾ ਰੱਖਿਆ ਜੀ ਅੱਜ ਤੱਕ।
ਜੀ ਬਿਲਕੁਲ, ਬੜੀ ਲੰਬੀ ਉਮਰ ਉਹਨਾਂ ਨੇ ਬਸ ਇਸ ਸੱਭਿਆਚਾਰ ਨੂੰ ਅਤੇ ਗੀਤਾਂ ਨੂੰ ਜਿੰਦਾ ਰੱਖਿਆ। ਬੜੇ ਅੱਛੇ ਅੱਛੇ ਗੀਤ ਪਬਲਿਕ ਝੋਲੀ ਵਿੱਚ ਪਾਏ। ਮੈਨੂੰ ਬੜਾ ਮੌਕਾ ਮਿਲਿਆ ਬਾਹਰਲੇ ਮੁਲਕਾਂ ਵਿੱਚ ਜਾਣ ਦਾ, ਇਹਨਾਂ ਦੇ ਨਾਲ ਸਾਥ ਨਾਲ ਕੰਮ ਕਰਨ ਦਾ, ਅਤੇ ਬੜਾ ਪਿਆਰ, ਬੜਾ ਖੁਸ਼ ਮਿਜ਼ਾਜ ਸੀਗੇ, ਹਮੇਸ਼ਾ ਖੁਸ਼ ਰਹਿਣ ਵਾਲੇ, ਸਭ ਨੂੰ ਪਿਆਰ ਕਰਨ ਵਾਲੇ।
ਹੂੰ ਹੂੰ
ਸੋ ਬੜਾ ਦੁੱਖ ਅੱਜ।
ਜੀ, ਅੱਜ ਅੱਜ ਪੂਰੇ ਮਤਲਬ ਕਿ ਪੰਜਾਬ ਨਹੀਂ, ਪੂਰੇ ਵਰਲਡ ਦੇ ਵਿੱਚ ਹੀ ਲਾ ਲਓ ਵੀ ਇਹ ਜਿਹੜਾ ਦਿਨ ਬਹੁਤ ਵੱਡਾ ਘਾਟਾ ਜੀ।
ਜੀ ਬਿਲਕੁਲ, ਬਿਲਕੁਲ ਬਿਲਕੁਲ, ਪੰਜਾਬੀ ਗਾਇਕੀ ਨੂੰ, ਪੰਜਾਬੀ ਸੱਭਿਆਚਾਰ ਨੂੰ, ਪੰਜਾਬੀ ਮਾਂ ਬੋਲੀ ਨੂੰ ਬਹੁਤ ਵੱਡਾ ਘਾਟਾ, ਨਾ ਪੂਰਾ ਹੋਣ।
ਅੱਜ ਅ, ਲੁਧਿਆਣੇ ਪਹੁੰਚੇ ਹੋ ਇੱਥੇ ਅ, ਸ਼ਿੰਦਾ ਜੀ ਦੇ ਘਰ, ਸੋ ਅ, ਦੇਹਾਂਤ ਹੋ ਗਿਆ, ਬੜੀ ਮੰਦਭਾਗੀ, ਕਿੱਦਾਂ ਦੇਖਦੇ ਹੋ?
ਹਾਂਜੀ, ਬਹੁਤ ਦੁੱਖ ਦੀ ਘੜੀ ਹੈ ਅੱਜ ਬਾਈ ਜੀ। ਮੇਰੇ ਖਿਆਲ ਵੀ ਸੌ ਫੋਨ ਆਇਆ ਹੋਣਾ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ, ਯੂਰਪ ਤੋਂ। ਹਰ ਬੰਦਾ ਰੋਂਦਾ ਹੀ ਫੋਨ ਕਰਦਾ। ਮਹਾਰਾਜ ਸੱਚੇ ਪਾਤਸ਼ਾਹ, ਹੁਣ ਤਾਂ ਤੁਸੀਂ ਵੀ ਚੈਨਲ ਵੀ ਬਾਈ ਸਾਰੇ ਆਪਾਂ ਰਲ ਮਿਲ ਕੇ ਅਰਦਾਸ ਕਰੀਏ ਵੀ ਇਹਨਾਂ ਦੇ ਪਰਿਵਾਰ ਨੂੰ, ਛੋਟੇ ਛੋਟੇ ਬੱਚੇ ਆ, ਬੱਚੇ ਤਾਂ ਛੋਟੇ ਹੁੰਦੇ ਆ, ਭਾਵੇਂ ਕਿੱਡਾ ਵੱਡਾ ਹੋ ਬੱਚਾ ਹੋ ਜਾਵੇ, ਮਾਂ ਬਾਪ ਲਈ ਬੱਚੇ ਬੱਚੇ ਹੁੰਦੇ ਆ। ਬੱਚਿਆਂ ਨੂੰ ਉਹਨਾਂ ਦੇ ਜਿੰਨੇ ਸਰੋਤੇ ਆ, ਉਹਨਾਂ ਨੂੰ ਚਾਹੁਣ ਵਾਲੇ ਜਿੰਨੇ, ਸਾਰਿਆਂ ਨੂੰ ਪਰਮਾਤਮਾ ਬਲ ਬਖਸ਼ੇ ਵੀ ਉਹਨਾਂ ਦੇ ਦੁੱਖ ਦੀ ਘੜੀ ਵਿੱਚ ਦੁੱਖ ਸਹਿਣ ਦੀ ਬਲ ਬਖਸ਼ੇ।
ਤੁਸੀਂ ਵੀ ਇਕੱਠੇ ਸਟੇਜ ਤੇ ਗਾਇਕੀ ਕੀਤੀ ਹੈ।
ਸਟੇਜ ਤੇ ਬਾਜੀ, ਸਟੇਜ ਤੇ ਮਹੀਨਾ ਹੋ ਗਿਆ, ਰੂਹ ਪੰਜਾਬ ਦੀ ਇੱਕ ਮੇਲਾ ਸੀ ਫਰੀਦਕੋਟ, ਮੇਰੇ ਨਾਲ ਇਕੱਠੇ ਸਾਰੇ ਇਸ ਇੱਕ ਹੱਸ ਖੇਡ ਕੇ ਗਾਇਆ ਇਹਨਾਂ ਨੇ। ਮਹੀਨੇ ਦੀ ਗੱਲ ਆ, ਤੇਈ ਤਰੀਕ ਤੋਂ ਪਿਛਲੀ ਤੋਂ ਪਹਿਲਾਂ ਦੀ ਗੱਲ ਆ। ਬਹੁਤ ਅੱਛਾ ਪ੍ਰੋਗਰਾਮ ਦਿੱਤਾ, ਮੇਰੇ ਖਿਆਲ ਵੀ ਇਕੱਠ 'ਚ ਇੰਨਾ ਪਸੰਦ ਕੀਤਾ ਇਹਨਾਂ ਨੂੰ ਬਾਜੀ, ਜਿਵੇਂ ਐ ਲੱਗਦਾ। ਉਦੋਂ ਬਾਅਦ ਦੋ ਕੁ ਪ੍ਰੋਗਰਾਮ ਇਹਨਾਂ ਨੇ ਹੋਰ ਕੀਤੇ ਆ। ਉਦੋਂ ਪਹਿਲਾਂ ਵੀ ਆ ਤੀਹ ਤਰੀਕ ਦਾ ਵੀ ਪ੍ਰੋਗਰਾਮ ਸੀ, ਇਹਨਾਂ ਨੇ ਛੱਡਿਆ। ਬਹੁਤ ਅੱਛੇ ਅੱਛੇ ਲੋਕ ਇਹਨਾਂ ਨਾਲ ਹੋਰ ਵੀ ਜੁੜਦੇ, ਜਿੰਨੇ ਲੋਕ ਜੁੜੇ ਆ ਬਾਈ ਜੀ ਤੁਸੀਂ ਵੇਖੋ। ਸਭ ਤੋਂ ਪਹਿਲਾਂ ਬਾਈ ਜੀ ਇਹਨਾਂ ਨੇ ਮੇਰੇ ਗੀਤ ਗਾਏ ਆ, ਰੱਖ ਲੈ ਕੈਲੰਡਰ ਯਾਰਾ ਲੰਮਿਆਂ ਰੂਟਾਂ ਤੇ। ਇਹ ਗੱਡੀ ਛੇ ਸਿਲੰਡਰ ਸੀਗਾ, ਇਹ ਛਿਹੱਤਰ ਸਤੱਤਰ ਦੀ ਮੈਂ ਗੱਲ ਕਰਦਾ, ਮੈਂ ਉਦੋਂ ਦਸਵੀਂ ਚ ਪੜ੍ਹਦਾ ਸੀ ਭਾਜੀ। ਬਹੁਤ ਅੱਛੇ ਅੱਛੇ ਗੀਤ ਇਹਨਾਂ ਨੇ ਪੇਸ਼ ਕੀਤੇ ਆ, ਮਾਲਵੇ ਦੀ ਜੱਟੀ ਖਵਾਉਂਦੀ, ਉਸ ਤੋਂ ਬਾਅਦ ਜਿਉਣਾ ਮੋੜ ਇੰਨਾ ਕੁ ਚੱਲਿਆ, ਤੁਸੀਂ ਵੇਖੋ ਵੀ ਇੱਥੇ ਤੱਕ ਨਹੀਂ ਵਰਲਡ ਲੈਵਲ ਤੱਕ ਛਾ ਗਿਆ। ਮਿਰਜ਼ਾ ਖਰਲਾਂ ਦਾ, ਸ਼ਹੀਦ ਭਗਤ ਸਿੰਘ, ਤੁਸੀਂ ਵੇਖ ਲਓ।
ਕਈ ਪੰਜਾਬੀ ਫਿਲਮਾਂ ਦੇ ਵਿੱਚ ਵੀ ਜਿਹੜਾ
ਪੰਜਾਬੀ ਪੁੱਤ ਜੱਟਾਂ ਤੋਂ ਸ਼ੁਰੂ ਹੋ ਕੇ ਗੁੱਗੂ ਗਿੱਲ ਹੋਣਾ ਨੇ, ਮੇਰੇ ਖਿਆਲ ਵੀ ਇਹਨਾਂ ਦੀ ਐਸੀ ਜੋੜੀ ਸੀ ਵੀ ਮੇਰੇ ਖਿਆਲ ਵੀ ਇਹੋ ਜਿਹੀ ਜੋੜੀ ਬਣ ਹੀ ਨਹੀਂ ਸਕਦੀ। ਇਹੋ ਜਿਹਾ ਕਲਾਕਾਰ ਬਾਜੀ ਸਦੀਆਂ ਬਾਅਦ ਪੈਦਾ ਹੁੰਦਾ। ਸਾਡੇ ਬੜੇ ਸਤਿਕਾਰਯੋਗ ਮਿਊਜ਼ਿਕ ਦੇ ਜਰਨੈਲ ਬਾਜੀ ਅਹੂਜਾ ਸਾਹਿਬ, ਜਦੋਂ ਇਹਨਾਂ ਦੀ ਰਿਕਾਰਡਿੰਗ ਹੁੰਦੀ ਸੀ ਨਾ ਕਲੀਆਂ ਦੀ, ਇਹ ਦੋ ਊਠਾਂ ਵਾਲੇ ਨਹੀਂ ਲੁੱਟ ਕੇ ਸੇ ਸੱਚੀ, ਕਹਿੰਦੇ ਵੀ ਅੱਜ ਪਤਾ ਲੱਗਿਆ ਵੀ ਪੰਜਾਬ ਦੇ ਵਿੱਚ ਵੀ ਕੋਈ ਇਹੋ ਜਿਹਾ ਕਲਾਕਾਰ ਹੈਗਾ, ਵੀ ਪੰਜਾਬ ਦੇ ਵਿੱਚ ਕਲਾਕਾਰੀ ਹੈਗੀ ਆ, ਜਿਹੜੀ ਆਮ ਸਿੱਧਾ ਗਾਉਣ ਵਾਲੇ ਵੀ ਹੁੰਦੇ ਆ। ਤੁਸੀਂ ਵੇਖੋ, ਇਸ ਤੋਂ ਪਹਿਲਾਂ ਕੁਲਦੀਪ ਮਾਣਕ ਸਾਹਿਬ ਸਾਡੇ ਤੁਰ ਗਏ, ਉਹ ਵੀ ਗਾਇ ਗਾਇਕੀ ਦਾ ਥੰਮ ਸੀ। ਉਦੋਂ ਬਾਅਦ ਇਹਨਾਂ ਦਾ ਨੰਬਰ ਸੀ, ਬੜੇ ਥੰਮ ਸੀ ਗਾਇਕੀ ਦੇ।
ਹਾਂ, ਸਰਦੂਲ ਸਿਕੰਦਰ ਸਾਹਿਬ, ਤੁਸੀਂ ਉਹ ਉਦੋਂ ਬਾਅਦ ਬਿੰਦਰਖੀਆ ਸਾਹਿਬ ਛੋਟੀ ਛੋਟੀ ਉਮਰ 'ਚ ਗਏ ਆ। ਹਾਲੇ ਮੈਨੂੰ ਇਸ ਤਰ੍ਹਾਂ ਲੱਗਦਾ ਸੀ ਵੀ ਜਿੰਨੀ ਵੀ ਜਿਵੇਂ ਇਹਨਾਂ ਦੀ ਸਿਹਤ ਆ ਨਾ, ਵੀ ਲੱਗਦਾ ਸੀ ਵੀ ਸੌ ਨੂੰ ਹੱਥ ਪਾ ਦੇਣਗੇ। ਇਹਨਾਂ ਦੀ ਸਿਹਤ ਮੁਤਾਬਕ ਬਹੁਤ ਅੱਛਾ ਲੱਗਦੇ ਸੀ ਇਹਨਾਂ ਦੀ ਸਿਹਤ। ਹਾਸੇ ਮਜ਼ਾਕ ਦੀਆਂ, ਤੁਹਾਡੇ ਨਾਲ ਵੀ ਮਿਲਣਾ, ਹਾਸੇ ਮਜ਼ਾਕ ਦੀਆਂ ਗੱਲਾਂ ਕਰਨੀਆਂ ਭਾਜੀ, ਹਮੇਸ਼ਾ ਰਲ ਮਿਲ ਕੇ ਰਹਿਣਾ। ਮੈਨੂੰ ਤਾਂ ਬੜਾ ਉਹਨਾਂ ਦਾ ਆਸਰਾ ਮਿਲਿਆ। ਹੋਰ ਵੀ ਬੜੇ ਗੀਤਾਕਾਰ ਨੂੰ, ਗੀਤਕਾਰਾਂ ਨੇ ਉਹਨਾਂ ਨੂੰ ਰੋਟੀ ਪਾਇਆ, ਰਾਇਲਟੀ ਲੱਗ ਜਾਂਦੀ ਸੀ ਇਹਨਾਂ ਦੇ ਕਹੇ ਤੇ। ਬਹੁਤ ਮਹਾਰਾਜ ਦੀ ਕਿਰਪਾ ਸੀ ਇਹਨਾਂ ਤੇ, ਬੜੀ ਪਰਿਵਾਰ ਹੱਸਦਾ।
ਅੱਜ ਵੀ ਅੱਜ ਵੀ ਜਿਹੜਾ ਉਹਨਾਂ ਦਾ ਇੱਕ ਗੀਤ ਗਾ- ਚੱਲਦਾ ਹੈ, ਟਰੱਕ ਡਰਾਈਵਰ ਬਹੁਤ ਪਸੰਦ ਕਰਦੇ ਆ, ਬਾਬਿਆ ਚੱਲ ਚੱਲੀਏ।
ਹਾਂ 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 ਬਾਬਿਆਂ ਦੀ ਚੱਲ ਜੀ, ਉਹ ਵੀ ਰਿਕਾਰਡ ਹੈ। ਉਦੋਂ ਬਾਅਦ ਪਹਿਲਾਂ ਬੜੇ ਅੱਛੇ ਅੱਛੇ ਗੀਤ ਗਾਏ। ਇੱਕ ਪਿੱਛੇ ਜੇ ਮੇਰੇ ਨਾਲ ਗੀਤ ਗਾਇਆ ਸੀ ਇਹਨਾਂ ਨੇ ਵੀ ਪਾਲੀ ਤੇਰੇ ਨਾਲ ਗੀਤ ਗਾਏ ਵੀ ਹਰ ਬੰਦਾ ਚੰਗਾ ਨਹੀਂ ਹੁੰਦਾ, ਦੇਖ ਕੇ ਯਾਰ ਬਣਾਇਆ ਕਰ। ਜਿਹੜੀ ਛੋਟੇ ਬੰਦੇ ਨੂੰ ਵੀ ਆਸਰਾ ਦੇ ਕੇ ਰਾਜੀ ਸੀ ਬਾਜੀ। ਸਾਡੇ ਸਮਾਜਿਕ ਤੌਰ ਤੇ, ਪਰਿਵਾਰਕ ਤੌਰ ਤੇ, ਮੈਂ ਨੈਤਿਕ ਤੌਰ ਤੇ ਵੀ ਇਹਨਾਂ ਦੀ ਗੱਲ ਕਰਦਾ ਬਾਜੀ, ਬਹੁਤ ਅੱਛੇ ਸੱਜਣ ਸੀ ਵੀ ਛੋਟੇ ਬੰਦੇ ਨੂੰ ਵੀ ਮਖੌਲ ਵੀ ਕਰੀ ਜਾਣਾ, ਮਖੌਲ ਸਹੀ ਵੀ ਜਾਣਾ, ਇੱਕ ਦੂਜੇ ਰਲ ਮਿਲ ਕੇ। ਇਹ ਨਹੀਂ ਪਤਾ ਸੀ ਵੀ ਆਹ ਘੜੀ ਬਾਜੀ ਦੁੱਖਾਂ ਨਾਲ ਕਿੰਨਾ ਲੜੇ ਆ। ਦਸ ਪੰਦਰਾਂ ਇੰਡਸਟਰੀ ਨੂੰ ਬਾਜੀ ਛੋਟਾ ਨਹੀਂ, ਬਹੁਤ ਵੱਡਾ ਘਟ ਘਾਟਾ ਪਿਆ ਬਾਜੀ।
ਇੰਡਸਟਰੀ ਨੂੰ ਕਿੱਡਾ ਕੁ ਵੱਡਾ ਘਾਟਾ ਜੀ?
ਇਹੋ ਜਿਹਾ ਕਲਾਕਾਰ ਬਾਜੀ ਕਦੇ ਕਦੇ ਜੰਮਦਾ। ਬਾਕੀ ਆਪੋ ਆਪਣੀ ਕਲਾਕਾਰਾਂ ਦਾ ਸਥਾਨ ਹੁੰਦਾ, ਇਹਦਾ ਬਹੁਤ ਵੱਡਾ ਸਥਾਨ ਸੀ ਸਾਡੀ ਕਲਾਕਾਰੀ ਵਿੱਚ। ਸਭ ਸਾਡੇ ਕਲਾਕਾਰੀ ਦਾ ਥੰਮ ਸੀਗੇ। ਸਾਡੀ ਪੰਜਾਬੀ ਮਾਂ ਬੋਲੀ ਨੂੰ ਕਦੇ ਆਪਣੀ ਜ਼ੁਬਾਨ ਉੱਤੇ ਮਾਣ ਹੋਣਾ ਚਾਹੀਦਾ, ਜਦੋਂ ਬੰਦਾ ਬੋਲੇ ਤਾਂ ਪਛਾਣ ਹੋਣਾ ਚਾਹੀਦਾ। ਇਹ ਜਦੋਂ ਕਿਤੇ ਪੰਜਾਬੀ ਮਾਂ ਬੋਲੀ ਦੀ ਗੀਤ ਵੀ ਗਾਉਂਦੇ ਸੀ ਨਾ, ਠੇਠ ਪੰਜਾਬੀ 'ਚ ਗੱਲ ਕਰਦੇ ਸੀ।
ਠੀਕ ਠੀਕ।
ਹਾਂਜੀ ਹਾਂਜੀ।